ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਚੈਨਲ cookwithpunjab ਵਿੱਚ। ਅੱਜ ਦੀ ਵੀਡੀਓ ਵਿੱਚ ਆਪਾਂ ਸੂਤ ਦੇ ਲੱਡੂ ਬਹੁਤ ਹੀ ਸੌਖੇ ਤਰੀਕੇ ਨਾਲ ਬਣਾਉਣੇ ਸਿਖਾਵਾਂਗੇ। ਪੰਜਾਬ ਵਿੱਚ ਇਹਨਾਂ ਨੂੰ ਵਿਆਹ ਸ਼ਾਦੀਆਂ ਦੇ ਮੌਕੇ ਜਾਂ ਫਿਰ ਦੀਵਾਲੀ ਦੁਸਹਿਰੇ ਤੇ ਜ਼ਰੂਰ ਬਣਾਇਆ ਜਾਂਦਾ ਹੈ। ਸੂਤ ਦੇ ਲੱਡੂ ਬਣਾਉਣ ਦੇ ਲਈ ਮੈਂ ਲਿਆ ਹੈ ਅੱਧਾ ਕਿਲੋ ਯਾਨੀ ਕਿ 500 ਗ੍ਰਾਮ ਮੈਦਾ ਤੇ ਇਸ ਨੂੰ ਮੈਨੇ ਛਾਣ ਲਿਆ ਹੈ। ਹੁਣ ਇਸ ਵਿੱਚ ਮੋਣ ਦੇ ਲਈ ਮੈਂ 100 ਗ੍ਰਾਮ ਦੇਸੀ ਘਿਓ ਲਿਆ ਹੈ, ਯਾਨੀ ਕਿ ਜਿੰਨਾ ਮੈਦਾ ਉਸ ਦਾ ਪੰਜਵਾਂ ਹਿੱਸਾ ਆਪਾਂ ਮੋਣ ਲੈ ਲੈਣਾ ਹੈ। ਮੋਣ ਦੇ ਲਈ ਤੁਸੀਂ ਕੋਈ ਵੀ ਹੋਰ ਕੁਕਿੰਗ ਆਇਲ ਲੈਣਾ ਚਾਹੁੰਦੇ ਹੋ ਤਾਂ ਉਹ ਵੀ ਲੈ ਸਕਦੇ ਹੋ। ਹੁਣ ਘਿਓ ਨੂੰ ਆਪਾਂ ਮੈਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਾਂਗੇ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਵੇਖ ਰਹੇ ਹੋ। ਥੋੜ੍ਹੀ ਦੇਰ ਮਿਕਸ ਕਰਨ ਤੋਂ ਬਾਅਦ ਮੈਦੇ ਦੀ ਮੁੱਠੀ ਜਿਹੀ ਵੱਟ ਕੇ ਵੇਖ ਲੈਣੀ ਹੈ ਕਿ ਮੈਦਾ ਆਪਸ ਵਿੱਚ ਜੁੜ ਰਿਹਾ ਹੈ। ਜੇਕਰ ਮੈਦਾ ਜੁੜ ਰਿਹਾ ਹੈ ਤਾਂ ਇਸ ਦਾ ਮਤਲਬ ਹੈ ਕਿ ਮੋਣ ਦੀ ਮਾਤਰਾ ਸਫੀਸ਼ੀਐਂਟ ਹੈ, ਨਹੀਂ ਤਾਂ ਫਿਰ ਥੋੜ੍ਹਾ ਜਿਹਾ ਮੋਣ ਤੁਸੀਂ ਉੱਪਰੋਂ ਦੀ ਹੋਰ ਪਾ ਲੈਣਾ ਹੈ, ਤਾਂ ਜੋ ਆਪਾਂ ਨੂੰ ਲੱਡੂ ਵੱਟਣ ਵੇਲੇ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ। ਹੁਣ ਥੋੜ੍ਹਾ ਥੋੜ੍ਹਾ ਕੋਸਾ ਪਾਣੀ ਪਾ ਕੇ ਆਪਾਂ ਸਖਤ ਜਿਹਾ ਆਟਾ ਗੁੰਨ ਕੇ ਤਿਆਰ ਕਰ ਲੈਣਾ ਹੈ। ਆਟੇ ਨੂੰ ਗੁੰਨਣ ਦੇ ਲਈ ਜ਼ਿਆਦਾ ਪਾਣੀ ਨਹੀਂ ਲੈਣਾ, ਬਸ ਆਟੇ ਜਾਂ ਮੈਦੇ ਦੇ ਚੌਥਾ ਹਿੱਸਾ ਪਾਣੀ ਹੀ ਆਪਾਂ ਆਟਾ ਗੁੰਨਣ ਲਈ ਇਸਤੇਮਾਲ ਕਰਨਾ ਹੈ। ਇਸ ਤੋਂ ਜ਼ਿਆਦਾ ਪਾਣੀ ਆਪਾਂ ਨਹੀਂ ਪਾਉਣਾ। ਸੂਤ ਦੇ ਲੱਡੂਆਂ ਦਾ ਆਟਾ ਹਮੇਸ਼ਾ ਸਖਤ ਹੀ ਗੁੰਨਿਆ ਜਾਂਦਾ ਹੈ। ਇਸ ਤੋਂ ਬਾਅਦ ਆਟੇ ਦੀਆਂ ਛੋਟੀਆਂ ਛੋਟੀਆਂ ਜਿਹੀਆਂ ਲੋਈਆਂ ਤੋੜ ਕੇ ਤਿਆਰ ਕਰ ਲੈਣੀਆਂ ਹਨ। ਹੁਣ ਇੱਕ ਪਾਸੇ ਘਿਓ ਨੂੰ ਮੀਡੀਅਮ ਫਲੇਮ ਤੇ ਗਰਮ ਕਰਾਂਗੇ ਤੇ ਲੋਈਆਂ ਨੂੰ ਕੜਾਹੀ ਵਿੱਚ ਪਾਵਾਂਗੇ। ਜਿੰਨੀਆਂ ਕੁ ਲੋਈਆਂ ਇੱਕ ਪਰਾਗਣੇ ਵਿੱਚ ਆ ਸਕਦੀਆਂ ਹੋਣ, ਓਨੀਆਂ ਕੁ ਲੋਈਆਂ ਤੁਸੀਂ ਇਸ ਵਿੱਚ ਪਾ ਲੈਣੀਆਂ ਹਨ ਤੇ ਗੈਸ ਦੀ ਫਲੇਮ ਨੂੰ ਸਿਮ ਤੇ ਹੀ ਰੱਖਣਾ ਹੈ ਤਾਂ ਕਿ ਲੋਈਆਂ ਅੰਦਰੋਂ ਤੱਕ ਚੰਗੀ ਤਰ੍ਹਾਂ ਪੱਕ ਜਾਣ। ਲੋਈਆਂ ਨੂੰ ਅੰਦਰ ਤੱਕ ਪਕਾਉਣਾ ਬਹੁਤ ਜ਼ਰੂਰੀ ਹੈ। ਜੇਕਰ ਇਹ ਅੰਦਰ ਤੱਕ ਕੱਚੀਆਂ ਰਹਿ ਜਾਣ ਤਾਂ ਲੱਡੂ ਤੁਹਾਡੇ ਛੇਤੀ ਖਰਾਬ ਹੋ ਸਕਦੇ ਹਨ। ਇਸ ਲਈ ਲੋਈਆਂ ਨੂੰ ਸਿਮ ਫਲੇਮ ਤੇ ਹੀ ਫਰਾਈ ਕਰਨਾ ਹੈ। ਹੁਣ ਲੋਈਆਂ ਪਹਿਲਾਂ ਨਾਲੋਂ ਫੁੱਲ ਗਈਆਂ ਹਨ। ਇੱਥੇ ਆਪਾਂ ਇਹਨਾਂ ਨੂੰ ਘਿਓ ਤੋਂ ਬਾਹਰ ਕੱਢ ਲਵਾਂਗੇ। ਇਸ ਤਰ੍ਹਾਂ ਸਾਰੀਆਂ ਲੋਈਆਂ ਨੂੰ ਆਪਾਂ ਤਲ ਕੇ ਤਿਆਰ ਕਰ ਲੈਣਾ ਹੈ।
ਹੁਣ ਲੋਈਆਂ ਨੂੰ ਕਿਸੇ ਬੇਲਣ ਜਾਂ ਹਥੌੜੇ ਨਾਲ ਹਲਕਾ ਹਲਕਾ ਜਿਹਾ ਭੰਨ ਲੈਣਾ ਹੈ ਤਾਂ ਜੋ ਇਹ ਜਲਦੀ ਠੰਡੀਆਂ ਹੋ ਜਾਣ ਤੇ ਜਦ ਆਪਾਂ ਇਹਨਾਂ ਨੂੰ ਗ੍ਰੈਂਡਰ ਵਿੱਚ ਪੀਸਣ ਲਈ ਪਾਵਾਂਗੇ ਤਾਂ ਇਹ ਬੁੜਕ ਕੇ ਬਾਹਰ ਨਾ ਆਉਣ। ਇਸ ਕਰਕੇ ਆਪਾਂ ਇਹਨਾਂ ਨੂੰ ਹਲਕਾ ਹਲਕਾ ਤੋੜ ਲੈਣਾ ਹੈ। ਹੁਣ ਲੋਈਆਂ ਆਪਣੀਆਂ ਠੰਡੀਆਂ ਹੋ ਚੁੱਕੀਆਂ ਹਨ। ਇੱਥੇ ਆਪਾਂ ਇਹਨਾਂ ਨੂੰ ਗ੍ਰੈਂਡਰ ਵਿੱਚ ਪਾ ਕੇ ਪੀਸ ਲਵਾਂਗੇ। ਸਾਰੀਆਂ ਲੋਈਆਂ ਨੂੰ ਇਸੇ ਤਰ੍ਹਾਂ ਹੀ ਪੀਸ ਲੈਣਾ ਹੈ। ਹੁਣ ਮਿੱਠੇ ਦੇ ਲਈ ਇਸ ਵਿੱਚ 350 ਗ੍ਰਾਮ ਬੂਰਾ ਜਾਂ ਫਿਰ ਇਸ ਦੀ ਥਾਂ ਤੇ ਤੁਸੀਂ ਸ਼ੱਕਰ ਪਾਉਣਾ ਚਾਹੁੰਦੇ ਹੋ ਤਾਂ ਸ਼ੱਕਰ ਵੀ ਪਾ ਸਕਦੇ ਹੋ। ਸੋ ਬੂਰਾ ਪਾ ਕੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਲੱਡੂਆਂ ਦੇ ਵਿੱਚ ਪ੍ਰੋਪਰ ਬਾਈਂਡਿੰਗ ਦੇ ਲਈ ਆਪਾਂ ਮਟੀਰੀਅਲ ਨੂੰ ਇੱਕ ਵਾਰੀ ਫੇਰ ਗ੍ਰਾਈਂਡਰ ਵਿੱਚ ਪਾ ਕੇ ਪੀਸਾਂਗੇ। ਇਸ ਤਰ੍ਹਾਂ ਸਾਰੇ ਮਟੀਰੀਅਲ ਨੂੰ ਆਪਾਂ ਪੀਸ ਲੈਣਾ ਹੈ। ਹੁਣ ਆਪਾਂ ਇਸ ਦੇ ਲੱਡੂ ਵੱਟ ਕੇ ਤਿਆਰ ਕਰਾਂਗੇ। ਲੱਡੂ ਵੱਟਣ ਦੇ ਲਈ ਤੁਸੀਂ ਮੁੱਠੀ ਭਰ ਭਰ ਕੇ ਮਟੀਰੀਅਲ ਦੀ ਚੁੱਕਣੀ ਹੈ ਤੇ ਫਿਰ ਦੂਜੇ ਹੱਥ ਦੇ ਨਾਲ ਪ੍ਰੈਸ਼ਰ ਪਾਉਂਦੇ ਹੋਏ ਲੱਡੂ ਨੂੰ ਵੱਟ ਲੈਣਾ ਹੈ। ਇਸ ਤਰ੍ਹਾਂ ਸਾਰੇ ਮਟੀਰੀਅਲ ਦੇ ਆਪਾਂ ਲੱਡੂ ਵੱਟ ਕੇ ਤਿਆਰ ਕਰ ਲਵਾਂਗੇ। ਹੁਣ ਲੱਡੂ ਖਾਣ ਲਈ ਇੱਕਦਮ ਤਿਆਰ ਹੋ ਚੁੱਕੇ ਹਨ ਤੇ ਆਪਾਂ ਇਹਨਾਂ ਨੂੰ ਸਰਵ ਕਰਾਂਗੇ ਤੇ ਇੰਜੋਏ ਕਰਾਂਗੇ। ਸੋ ਸੂਤ ਦੇ ਲੱਡੂ ਸਾਡੇ ਬਣ ਕੇ ਬਿਲਕੁਲ ਤਿਆਰ ਹੋ ਚੁੱਕੇ ਹਨ ਤੇ ਬਹੁਤ ਹੀ ਵਧੀਆ ਲੱਡੂ ਬਣ ਕੇ ਤਿਆਰ ਹੋਏ ਹਨ। recipe ਦੇਖਣ ਦੇ ਲਈ ਧੰਨਵਾਦ। recipe ਵਿੱਚ ਦਿੱਤੀ ਜਾਣਕਾਰੀ ਜੇਕਰ ਪਸੰਦ ਆਈ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।